ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਜੀ, ਅੱਜ ਰਾਣੀਆਂ ਲੈ ਕੇ ਤੁਰ ਪਏ ਫਾਰਮ ਤੋਂ ਤੇ ਚੱਲੇ ਆ ਕਿੱਧਰ ਨੂੰ ਇਹ ਨਹੀਂ ਹਜੇ ਪਤਾ ਵੀ ਕਿੱਧਰ ਨੂੰ ਚੱਲੇ ਆ। ਜਿਹੜੀ ਅੱਜ ਸਾਰਾ ਕੰਮ ਫਾਈਨਲ ਹੋਣ ਤੋਂ ਬਾਅਦ ਇੰਜਣ ਤੇ ਜਾਲੀ ਲਾ ਕੇ ਲਾਉਣਾ, ਉਹ ਜਾਲੀ ਵੀ ਲਾਤੀ, ਜਾਲੀ ਜੂਲੀ ਲਾ ਕੇ ਹੁਣ ਚੱਲੇ ਆ ਜੀ ਆਪਣੀ ਮੰਜ਼ਲ ਵੱਲ ਨੂੰ ਹਨਾ। ਦੇਖਦੇ ਆ ਵੀ ਮਾਲਕ ਅੱਡੇ ਕਿੱਥੇ ਲਵਾਉਂਦਾ ਹਨਾ, ਕਿੱਥੇ ਦਾ ਦਾਣਾ ਪਾਣੀ ਆ। ਬਾਕੀ ਐ ਵੀ ਸਾਰੀ ਗੱਲ ਤਾਂ ਬਾਈ ਦਾਣੇ ਪਾਣੀ ਜਾ ਕੇ ਮੁੱਕਦੀ ਆ। ਹੁਣ ਨਿਕਲ ਗਏ ਫਾਰਮ ਪੱਤੇ, ਬਾਕੀ ਤੂੜੀ ਵਾਲੀ ਮੂਹਰੇ ਲਾ ਲਈ, ਪਿੱਛੋਂ ਪਿੱਛੇ ਲਾ ਲਈ। ਕਿੰਨੇ ਵਜੇ ਪਿੱਛੇ
ਹਾਂ ਹਾਂ ਬਾਈ, ਉਹ ਦੇ।
ਆਹ ਕੰਡੇ ਕੁੰਡੇ ਆ ਜਿੰਨੇ ਵੀ ਹੈਗੇ ਨਾ ਬਾਜੀ, ਉਹਨਾਂ ਨੂੰ ਆਪਣਾ ਰੋਜ਼ ਤਾਂ ਆਉਣ ਜਾਣਾ ਲੈ ਕੇ ਨਾ ਕੁਹਾੜੀ ਜਿਹੜੀਆਂ ਝਿੰਗਾਂ ਜੀਆਂ ਨੀਵੀਆਂ ਦੇਖਾ।
ਹਾਂਜੀ। ਠੀਕ ਆ ਬਾਈ। ਬਾਈ ਸਭ ਵੱਢ ਦੇਣੀ ਆਪਾਂ, ਜਿੱਥੇ ਜਿੱਥੇ ਲੰਘੇ ਰਾਹ ਸਾਫ਼ ਕਰਦੇ ਨਹੀਂ ਜਾਣਾ ਕਰਨਾ।
ਹਾਂ, ਮਸ਼ੀਨ ਤੇ ਝਰੀਟ ਨਾ ਪਵੇ ਚੰਗਾ, ਬੈਲਟਾਂ ਇਹਦੀਆਂ ਲਾ ਲਿਓ, ਜਿਵੇਂ ਆਹ ਰੇਖਾ ਟਾਹਣੀ ਆ, ਐ ਜੇ ਟਾਹਣੀ ਵੱਢਣੀ ਆ ਇਹ।
ਬਸ ਠੀਕ ਆ ਜੀ। ਠੀਕ ਆ ਬਾਈ। ਠੀਕ ਆ।
ਬਾਕੀ ਮਹਾਰਾਜ ਰੱਖੇ ਸਾਰਿਆਂ ਦੇ ਸੁੱਖ ਕੰਬਾਈਨ ਵਾਲਿਆਂ ਦਾ ਨਾ, ਵੀ ਵਧੀਆ ਮਿਹਰ ਭਰਿਆ ਹੱਥ ਰੱਖੇ ਮਾਲਕ ਸਾਰਿਆਂ ਤੇ। ਸਾਰੇ ਮੇਰੇ ਕੰਬਾਈਨ ਵਾਲੇ ਬਾਈ ਹੈ ਨਾ ਠੀਕ ਠਾਕ ਰਹਿਣ। ਚਲੋ ਬਾਕੀ ਮਿਲਦੇ ਆ ਫਿਰ, ਕਰਿਓ ਵੇਟ ਹੁਣ ਥੋੜੀ ਜਿਹੀ ਹੋਰ ਤਸੱਲੀ ਕਰਕੇ। ਹੁਣ ਚੱਲੇ ਆ, ਦੇਖਦੇ ਆ ਮਸ਼ੀਨਾਂ ਉੱਥੇ ਤੇ ਕੱਢੀਆਂ ਹਨਾ, ਵੀ ਅੱਗੇ ਜਾ ਕੇ ਬਾਈ ਹਨਾ ਕਿਤੇ ਦਸ ਪੰਦਰਾਂ ਦਿਨ ਜਿਹੜੇ ਲੱਗਦੇ ਆ ਵਧੀਆ ਕਿਤੇ ਟਿਕਾਣੇ ਲੱਗੀ ਹੈ ਨਾ ਵੀ ਲਾ ਕੇ ਫਿਰ ਆਪਣੇ ਅੱਡੇ ਦੇ ਪਿੱਛੇ ਆ ਜਾਂਗੇ ਮੁੜ ਕੇ। ਹਜੇ ਤਾਂ ਤੁਹਾਨੂੰ ਪਤਾ ਵੀ ਟਾਈਮ ਆ ਕਣਕਾਂ ਦੇ ਵਿੱਚ, ਹਜੇ ਤਾਂ ਬਹੁਤ ਹਰੀਆਂ ਕਣਕਾਂ। ਐਤਕੀ ਬਾਈ ਸੀਜ਼ਨ ਆ ਜਿਹੜਾ ਨਾ, ਕੋਈ ਕੁਛ ਕਹੀ ਜਾਵੇ, ਸਾਰਾ ਸੀਜ਼ਨ ਐਤਕੀ ਗੁਜਰਾਤ ਦਾ ਵੀ ਜਿੱਥੇ ਨਾ ਪੋਰਬੰਦਰ ਹੁੰਨੇ ਆਪਾਂ, ਉੱਥੇ ਆਹ ਦਿਨਾਂ ਦੇ ਵਿੱਚ ਨਾ ਨਹੀਂ ਕੰਮ ਐਨ ਨੇੜ 'ਚ ਹੁੰਦਾ ਵੀ ਉੱਥੇ ਪੰਦਰਾਂ ਵੀਹ ਮਾਰਚ ਨੂੰ ਤਾਂ ਮਸ਼ੀਨਾਂ ਨਾ ਆ ਕੇ ਇੱਧਰ ਆ ਜਾਂਦੀਆਂ ਆਪਣੇ ਜੂਨਾਗੜ੍ਹ ਵਾਲੇ ਏਰੀਏ 'ਚ। ਐਤਕੀ ਉੱਥੇ ਵੀ ਅਜੇ ਕੰਮ ਨਹੀਂ ਚੱਲਿਆ, ਕਿਸੇ ਨੇ ਪੰਜ ਪੰਜ ਟੈਂਕ ਕੱਢੇ ਆ, ਕਿਸੇ ਨੇ ਦਸ ਕੱਢੇ ਆ, ਕਿਸੇ ਨੇ ਪੰਜਾਹ ਦੇ ਥੱਲੇ ਥੱਲੇ ਟੈਂਕ ਸਾਰੇ ਨੇ ਕੱਢੇ ਆ। ਵੀ ਇੰਨਾ ਐਤਕੀ ਕੰਮ ਦਾ ਸਿਸਟਮ ਖਰਾਬ। ਮੈਨੂੰ ਤਾਂ ਲੱਗਦਾ ਵੀ ਪੰਜ ਦਸ ਸਾਲ ਤੱਕ ਜਦੋਂ ਇਹੋ ਜਿਹਾ ਸਮਾਂ ਆ ਜਾਣਾ ਵੀ ਪੰਜਾਬ, ਹਰਿਆਣਾ, ਗੁਜਰਾਤ, ਐਮਪੀ ਸਾਰਾ ਇਕੱਠਾ ਹੀ ਚੱਲ ਜਿਆ ਕਰਨਾ। ਬਾਕੀ ਚਲੋ ਜਿਹੜਾ ਕੋਈ ਮਾਲਕ ਨੇ ਕਰਮਾਂ 'ਚ ਲਿਖਿਆ ਨਾ ਵੀ ਉਹ ਤਾਂ ਕਿਤੇ ਨਹੀਂ ਗਿਆ ਹੈਗਾ। ਬਾਕੀ ਅੱਜ ਨਿਕਲੇ ਆ ਸਮਾਨ ਚੱਕ ਕੇ ਉੱਥੇ ਦੇ ਨਾ ਵੀ ਤੁਰੇ ਤੇ ਫੋਰਮੈਨ ਦੀ ਟਰਾਲੀ ਦੇ ਨਾ ਜੇ ਗਰੀਸ ਕਰੀ ਦੀ ਟਰਾਲੀ, ਕਿਤੇ ਚਿਕਨਟ ਮਾੜਾ ਜਿਹਾ ਜ਼ਿਆਦਾ ਕਸ ਹੋ ਗਿਆ, ਉਹਦੇ ਕਰਕੇ ਹੁਣ ਗਰਮ ਹੁੰਦੇ ਤੇ ਬੈਰਿੰਗ ਉਹ ਢਿੱਲੇ ਲੱਗੇ ਹੋਏ ਕਰਨ। ਬਾਅਦ ਨਾਲੇ ਚਾਹ ਪੀ ਲੈਂਦੇ ਘੁੱਟ, ਨਾਲੇ ਵੀਡੀਓ ਸਟਾਰਟ ਕਰ ਲੈਂਦੇ ਆ ਨਾ ਬਾਈ, ਇਹ ਵੀ ਜ਼ਰੂਰੀ ਆ। ਨਹੀਂ ਮੇਰੇ ਭਰਾਵਾਂ ਦੇ ਨਾ ਬਾਹਰੋਂ ਆਪਣੇ ਇੰਡੀਆ ਪੰਜਾਬ ਚੋਂ ਵੀ ਬਾਹਰੋਂ ਵੀ ਬਹੁਤ ਫੋਨ ਆਉਣ ਲੱਗ ਜਾਂਦੇ ਬਾਈ ਅੱਜ ਵੀਡੀਓ ਨਹੀਂ ਪਾਈ।
ਬਾਕੀ ਐ ਵੀ ਕਣਕ ਬਾਈ ਐਤਕੀ ਪੰਜਾਬ, ਹਰਿਆਣਾ, ਐਮਪੀ ਇਹ ਇਕੱਠੇ ਹੀ ਚੱਲਣਗੇ ਐਤਕੀ, ਇਹਨਾਂ ਦੇ ਵਿੱਚ ਕੋਈ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਫਰਕ ਰਹੂਗਾ। ਬਾਕੀ ਚਲੋ ਹਰੇਕ ਵੀਰ ਦਾ ਨਾ ਆਪਣਾ ਆਪਣਾ ਤਜਰਬਾ ਆਪਦਾ ਆਪਦਾ ਸਾਰਿਆਂ ਦਾ, ਵੀ ਇਹੋ ਜਿਹੀ ਕਣਕ ਆ ਜੇ, ਇਹੋ ਜਿਹੀ ਤਾਂ ਆਪਣੇ ਪੰਜਾਬ 'ਚ ਖੜੀ ਆ ਬਾਈ ਕਣਕ ਆ ਜੇ, ਇਹਦੇ ਨਾਲੋਂ ਵੀ ਕਣਕ ਪੱਕੀ ਹੋਈ ਖੜੀ ਆ। ਕਈ ਜਗ੍ਹਾ ਦਾ ਕਣਕ ਅਜੇ ਬੱਲੀਆਂ ਨਿਸਰਦੀਆਂ ਆਪਣੇ ਇੱਧਰ ਐਮਪੀ ਦੇ ਵਿੱਚ ਵੀ, ਪਤਾ ਨਹੀਂ ਤਾਂ ਮੌਸਮ ਕਰਕੇ ਹੋ ਗਿਆ ਬਿਜਾਈ ਜਾਂ ਇਹ ਲੇਟ ਪੇਟ ਮੱਕੀ ਹੋਈ ਦੀ ਕਰਕੇ ਲੇਟ ਹੋ ਗਈ ਐਤਕੀ, ਵੀ ਸਮਝ ਤੋਂ ਬਾਹਰ ਆ ਕੰਮ। ਨਹੀਂ ਐਤਕੀ ਨਾ ਆਹ ਦਿਨਾਂ ਦੇ ਵਿੱਚ ਇੰਦੌਰ ਵਾਲਾ ਏਰੀਆ ਫੁੱਲ ਜ਼ੋਰਾਂ ਤੇ ਚੱਲਦਾ ਹੁੰਦਾ, ਹਜੇ ਉੱਥੇ ਕੰਮ ਟਾਵਾਂ ਟਾਵਾਂ ਚੱਲਿਆ, ਕਿਸੇ ਨੇ ਪੰਜ ਵਿੱਘੇ ਵੱਢਿਆ, ਕਿਸੇ ਨੇ ਦਸ। ਬਾਕੀ ਚਲੋ ਜਿਹੜਾ ਕਰਮਾਂ ਜਿਹਦੇ ਜਿਹਦੇ ਲਿਖਿਆ ਨਾ ਉਹਨੇ ਬਾਈ ਕਰਨਾ ਹੀ ਕਰਨਾ ਹੈ। ਬਾਕੀ ਆਪਾਂ ਤੁਰੇ ਤੇ ਅੱਜ ਤੁਰਨੇ ਤੋਂ ਬਾਅਦ ਅਜੇ ਉਰੇ ਹੋ ਗਿਆ ਹੋ ਇਹ ਗਰੀਸੇ ਬਹੁਤ ਕਰਦਾ ਤੁਸੀਂ ਤਾਂ ਕਰਮ ਕਰਕੇ ਪਤੰਦਰੋਂ ਇੰਨੀ ਟਾਈਟ ਕਰਦੀ ਦੀ ਉਹ ਬੋਰ ਮਾਰਾ
ਹੋ ਗਿਆ ਤਾਂ
ਹੁਣ ਢਿੱਲਾ ਕਰਦਾ ਇੱਕ ਇੱਕ ਜੁੜੀ
ਅੱਧਾ ਗੇੜਾ ਪਿੱਛੇ ਮੋੜ।
ਬਹੁਤ ਹੁਣ ਨਹੀਂ ਹੁੰਦੇ।
ਇਹ ਹਾਲੇ ਉਦਣ ਨਹੀਂ ਗਰਮ ਹੋਏ ਜਮਾਂ ਹੀ ਜਿੱਦਣ ਉਹ ਲੈ ਕੇ ਆਏ ਆ।
ਪਿੰਡੋਂ ਆਏ ਜਿੱਦਣ।
ਹੋਰ ਨਾਲੇ ਪੁਰਾਣਾ ਗਰੀਸ ਤਾਂ ਟਾਇਟ ਥੋੜਾ ਚੱਲ
ਹੁਣ ਗਰੀਸ ਪਹਿਲਾਂ ਹੈ ਨਹੀਂ ਤੇ ਜਦ ਦੇਖਿਆ
ਹੈਗਾ ਤਾਂ ਘੱਟ ਤਾਂ ਹੋਰ ਭਰਤਾ ਤਾਂ ਗਰੀਸ ਵੀ ਜ਼ਿਆਦੇ ਹੋ ਗਿਆ ਤਾਂ ਹੀ ਨਿਕਲ ਗਿਆ, ਐਨ ਭਰਤੀ ਦੀ
ਆਹੋ। ਹੋਰ ਚਾਚਾ?
ਵਧੀਆ ਵਧੀਆ ਬਾਈ।
ਹੂੰ
ਲਾ ਚਾਬੀ ਨਾਲੇ।
ਇਹਦਾ ਚੱਕ ਲੈਣਾ ਯਾਰ ਤਾਂ ਤੇਰਾ ਦੂਆ ਹੀ ਬਣੀ ਫਿਰਦਾ ਸਾਹਿਬ, ਮਿਰਜ਼ਾ ਹੀ ਬਣੀ ਫਿਰਦਾ। ਹਵਾ ਬਹੁਤ ਚੱਲਦੀ ਅੱਜ। ਬਾਕੀ ਤੂੜੀ ਦਾ ਬਾਈ ਰੇਟ ਬਹੁਤ ਹੋ ਗਿਆ ਇੱਥੇ, ਕਹਿੰਦੇ ਕੱਲ ਸਾਨੂੰ ਪਤਾ ਲੱਗਿਆ, ਕਹਿੰਦੇ ਵੀ ਗਿਆਰਾਂ ਬਾਰਾਂ ਸੌ ਰੁਪਏ ਰੇਟ ਆ ਹਨਾ ਵੀ ਤੂੜੀ ਦਾ ਹੋ ਗਿਆ ਐਮਪੀ ਦੇ ਵਿੱਚ, ਇੰਨਾ ਰੇਟ ਹੋ ਗਿਆ। ਆਪਣੇ ਬਾਈ ਕੋਈ ਪੁੱਛਦਾ ਨਹੀਂ ਐਤਕੀ ਹਨਾ ਵੀ ਇੱਥੇ ਇੰਨਾ ਰੇਟ ਹੋ ਗਿਆ ਜ਼ਿਆਦੇ। ਉਹ ਦੇਖੋ ਕਿੱਡੇ ਕਿੱਡੇ ਕਰੇ ਹਨਾ, ਜਿਹੜੇ ਜਿਹੜੇ ਵਪਾਰੀ ਪਹਿਲਾਂ ਕਹਿੰਦੇ ਸੀ ਤੂੜੀ ਖਰੀਦਣੀ ਨਹੀਂ ਹਨਾ ਤੂੜੀ ਵਾਲੇ, ਉਹ ਵੀ ਹੁਣ ਤੂੜੀ ਵਾਲੀ ਮਸ਼ੀਨਾਂ ਠੇਕੇ ਤੇ ਮੰਗਦੇ ਆ ਵੀ ਸਾਨੂੰ ਪੰਜ ਛੇ ਛੇ ਮਸ਼ੀਨਾਂ ਦੋ ਠੇਕੇ ਤੇ ਚਲਾਉਣੀਆਂ ਅਸੀਂ ਮਸ਼ੀਨਾਂ ਹਨਾ। ਬਾਕੀ ਬਾਈ ਕਣਕ ਦਾ ਵੀ ਇੱਧਰ ਫਰਕ ਆ ਨਾ, ਰੇਟ ਆ ਜਿਹੜਾ ਕਣਕ ਦਾ। ਮੈਨੂੰ ਕੱਲ ਪਰਸੋਂ ਜੀ ਬੰਦਾ ਦੱਸਦਾ ਤਾ, ਕਹਿੰਦਾ ਵੀ ਇਕੱਤੀ ਬੱਤੀ ਸੌ ਰੁਪਈਆ ਨਾ ਨਵੀਂ ਕਣਕ ਇਕੱਤੀ ਬੱਤੀ ਸੌ ਰੁਪਈਏ ਖਰੀਦੀ ਜਾਂਦੇ ਆ। ਬਹੁਤ ਰੇਟ ਆ ਬਾਈ ਕਣਕ ਦਾ। ਸਰਕਾਰੀ ਖਰੀਦ ਤਾਂ ਜੇ ਖੁੱਲੀ ਨਹੀਂ ਹੈ ਨਾ, ਵੀ ਜਿਹੜੀ ਬਾਣੀਏ ਬੈਠੇ ਹੁੰਦੇ ਆ, ਇਕੱਤੀ ਬੱਤੀ ਸੌ ਰੁਪਈਆ ਕਣਕ ਦਾ ਖਰੀਦਿਆ, ਪਤਾ ਨਹੀਂ ਝੂਠ ਬੋਲਦਾ ਪਤਾ ਨਹੀਂ ਸੱਚ ਬੋਲਦਾ। ਇੱਕ ਬੰਦਾ ਦੱਸਦਾ, ਕਹਿੰਦਾ ਵੀ ਕਣਕ ਦਾ ਬਹੁਤ ਰੇਟ ਹੈ। ਮੈਂ ਕਿਹਾ ਚੱਲ ਵਧੀਆ ਹੈ ਨਾ ਬਾਈ, ਜ਼ਿਮੀਂਦਾਰਾਂ ਦਾ ਤਾਂ ਫਾਇਦਾ ਹੋਣਾ ਚਾਹੀਦਾ। ਜੇ ਉਹਨਾਂ ਦਾ ਰੇਟ ਵਧੂ ਤਾਂ ਹੀ ਕੋਈ ਫਸਲ ਅੱਗੇ ਨੂੰ ਜ਼ਿਆਦਾ ਲੱਗੂਗੀ ਹੈ ਨਾ, ਲੰਬੀ ਉਹ ਆ। ਚਲੋ ਬਾਕੀ ਤੂੜੀ ਦਾ ਰੇਟ ਇੱਥੇ ਆਪਣੇ ਕੋਲ ਪੁੱਛਦਾ ਨਹੀਂ, ਇੱਥੇ ਬਾਰਾਂ ਤੇਰਾਂ ਸੌ ਰੁਪਏ ਤੂੜੀ ਦਾ ਰੇਟ ਪਾਰ ਕਰਿਆ ਹੋਇਆ। ਇੰਨਾ ਧੱਕ ਪਈ ਵੀ ਆ ਤੂੜੀ ਦੀ। ਮੈਂ ਕਹਿੰਦਾ ਵੀ ਜਿੱਥੇ ਅੱਗੇ ਨਹੀਂ ਕੀ ਹੁੰਦਾ ਤਾਂ ਆ ਮਾਂਹ ਜੇ ਹੁੰਦੇ ਤੇ ਮਸਰੀ ਹੈ ਨਾ, ਮਸਰੀ ਕੱਢੀ ਥਰੈਸ਼ਰ ਦੀ ਤੂੜੀ ਆ, ਉਹਨੂੰ ਅੱਗ ਲਾ ਦੇਣੀ ਬਾਈ। ਹੁਣ ਉੱਥੇ ਵੀ ਮੈਂ ਲੋਡਰ ਲੋਡਰ ਨਾਲ ਭਰ ਕੇ ਲੈ ਜਾਂਦੇ ਆ, ਨਹੀਂ ਅੱਗੇ ਲੇਬਰ ਨਾਲ ਭਰਦੇ ਹੁੰਦੇ ਤੇ ਉਹ ਵੀ ਹੁਣ ਲੋਡਰ ਜਾ ਰਹੇ ਆ ਬਹੁਤ। ਬਾਕੀ ਤੂੜੀ ਵਾਲੀ ਮਸ਼ੀਨ ਬਹੁਤ ਆ ਰਹੀ ਹੈ ਐਤਕੀ ਐਮਪੀ ਨੂੰ। ਮੈਂ ਕਹਿੰਦਾ ਵੀ ਸਾਡੇ ਇੱਥੇ ਖੜੇ ਖੜੇ ਹੀ ਪੰਦਰਾਂ ਸੋਲਾਂ ਮਸ਼ੀਨਾਂ ਲੰਘ ਗਈਆਂ ਹੋਣੀਆਂ ਅੱਧੇ ਘੰਟੇ ਦੇ ਵਿੱਚ ਵਿੱਚ। ਬਾਕੀ ਅੱਗੇ ਤਾਂ ਪਤਾ ਨਹੀਂ ਹੁਣ ਦਿਨ ਰਾਤ ਤੱਕ ਕਿੰਨੀ ਕੁ ਲੰਘੀਆਂ ਹੋਣੀਆਂ, ਨਹੀਂ ਅੱਜ ਹੁਣ ਖੜੇ ਖੜੇ ਸਾਡੇ ਪੰਦਰਾਂ ਵੀਹ ਮਿੰਟ ਦੇ ਵਿੱਚ ਵੀਹ ਪੱਚੀ ਮਸ਼ੀਨਾਂ ਲੰਘ ਗਈਆਂ। ਚਲੋ ਬਾਕੀ ਹੋ ਗਿਆ।
ਉਹ ਖੜੀ ਆ ਦਸ਼ਮੇਸ਼ ਆਪਣੀ, ਉਹ ਖੜੀ ਆ, ਤੇਲ ਪਵਾਇਆ ਉਹਦੇ ਵਿੱਚ। ਆਹ ਖੜੀ ਆ ਕਰਤਾਰ, ਆਹ ਖੜਾ ਹੈ ਸੋਨਾਲੀਕਾ।
ਉਹਨਾਂ ਨੇ ਹੁਣ ਉਹਨਾਂ ਨੇ ਜਾ ਕੇ ਕੂੜੇ ਚ ਮਾਰਨੇ।
ਬ੍ਰਾਂਡ ਸਾਰੇ ਇਕੱਠੇ ਕਰੇ ਪਏ ਆ, ਸੋਨਾਲੀਕਾ, ਕਰਤਾਰ, ਦਸ਼ਮੇਸ਼। ਉਹ ਖੜੀ ਆ ਰਾਣੀ ਆਪਣੀ। ਉਧਰ ਉਹਨੂੰ ਰਾਜੂ ਲਈ ਜਾਂਦਾ, ਇਹਨੂੰ ਮੈਂ ਲਈ ਜਾਂਦਾ ਹਨਾ। ਰਾਜੂ ਨੂੰ ਕਿਹਾ ਵੀ ਰਾਮ ਗੱਲ, ਗੇਅਰ ਦਾ ਕੰਮ ਬਹੁਤ ਸੋਹਣਾ ਹੋਇਆ ਨਾ। ਗੇਅਰ ਮਲਾਈ ਵਾਂਗੂ ਗੇਅਰ ਪੈਂਦੇ ਆ, ਜਿਵੇਂ ਅੱਗੇ ਆਵਾਜ਼ ਜੀ ਕਰਦੀ ਸੀ ਨਾ, ਉਹ ਆਵਾਜ਼ ਜੀ ਬਿਲਕੁਲ ਹੀ ਖਤਮ ਹੋ ਗਈ ਬਈ ਹੈ ਨਾ। ਸਤਾਰਾਂ ਦੇ ਵਿੱਚ ਢਿੱਲ ਤੀ ਜਿਹੜੀ ਸਾਰੀ ਚੱਕੀ ਗਈ, ਚੱਕਣ ਤੋਂ ਬਾਅਦ ਹੁਣ ਐ ਜਿਵੇਂ ਸੁੱਤੀ ਪਈ ਮਸ਼ੀਨ ਚੱਲਦੀ ਆ। ਕੋਈ ਮੈਂ ਕਹਿੰਦਾ ਵੀ ਗੇਅਰ ਦੀ ਅੱਗੇ ਨਹੀਂ ਕੜ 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 ਦੀ ਆਵਾਜ਼ ਬਹੁਤ ਆਉਂਦੀ ਸੀ, ਹੁਣ ਬਿਲਕੁਲ ਨਹੀਂ ਆਉਂਦੀ ਉਹ। ਐਕਸਲ ਉਕਸਲ ਐਨ ਕਪਲੀਨਾ ਕਪਲੂਨਾ ਐਕਸਲਾਂ ਦੀਆਂ ਐਨ ਟਾਈਟ ਕਰਕੇ ਪਾਈਆਂ ਹੁਣ। ਚਲੋ ਬਾਕੀ ਹੁਣ ਚਾਹ ਪੀ ਲਈਏ, ਚਾਹ ਪੀਣ ਤੋਂ ਬਾਅਦ ਫਿਰ ਤੁਰਦੇ ਆਂ, ਦਿਖਾਉਂਦੇ ਆ ਫਿਰ ਤੁਹਾਨੂੰ। ਅੱਜ ਦਸ਼ਮੇਸ਼ ਵੀ ਇਹਦੇ ਕਰਕੇ ਖਾਣਾ ਪੈ ਗਿਆ, ਚੱਲ ਮਾਂ ਨਾਲੇ ਤੇਲ ਪਵਾ ਲੈਂਦੇ ਆ ਨਾ ਉਹਦੇ ਵਿੱਚ। ਤੇਲ ਉੱਥੇ ਇੱਕ can ਪਾਈ ਤੀ ਬਾਜੀ। ਚਲੋ ਚਲੋ ਫਿਰ ਜਾ ਉਹਨਾਂ ਨੂੰ ਬੁਲਾ ਲਿਆ ਕਿ ਚਾਹ ਪੀ ਲਓ। ਪਾਤੇ ਚਾਲੇ ਤੁਰ ਪਏ, ਚਾਹ ਜੋ ਪੀਤੀ ਆ ਨਾ। ਬਾਕੀ ਦੇਖ ਲਓ ਬਾਈ ਏਰੀਆ ਜੇ ਨਾ ਸਾਰਾ ਜਿਹੜਾ ਹਰਾ ਪਿਆ, ਇਹ ਆਪਣੇ ਪੰਜਾਬ ਦੇ ਨਾਲ ਚੱਲਣਾ। ਨਹੀਂ ਆਹ ਧਨੀਆ ਦੇ ਲਓ ਨਾ, ਧਨੀਏ ਦੀ ਫਸਲ ਇਹੋ ਜਿਹੀ ਆ ਨਾ ਵੀ ਜਦੋਂ ਇਹ ਗਰਮੀ ਪੈਂਦੀ ਆ ਭੜਕ ਦੇ ਕੇ ਅੱਗੇ ਲਾਲ ਹੋ ਕੇ ਖੜ ਜਾਂਦਾ ਨਾ। ਪਰ ਬਾਰਾਂ ਤੇਰਾਂ ਤਰੀਕ ਨੂੰ ਧਨੀਆ ਸਾਰਾ ਏਰੀਆ ਖਾਲੀ ਹੋ ਜਾਂਦਾ ਨਾ, ਕਣਕੇ ਕਣਕ ਰਹਿ ਜਾਂਦੀ। ਤੁਸੀਂ ਹਿਸਾਬ ਲਾ ਲਓ ਇਹ ਕਣਕਾਂ ਨੂੰ ਪਾਣੀ ਚੱਲਦੇ ਆ। ਇੰਨਾ ਹਜੇ ਉਹ ਆ ਨਾ ਵੀ ਆਪਣੇ ਪੰਜਾਬ ਦੇ ਨਾਲ ਜਿਹੜੀ ਮਸ਼ੀਨਾਂ ਪੰਜਾਬ ਨੂੰ ਲਾਉਣਾ ਜਿਨ੍ਹਾਂ ਨੇ ਸੀਜ਼ਨ ਆ ਨਾ, ਵੀ ਐਤਕੀ ਬਾਈ ਲੇਟ ਹੋਣ ਕਰਕੇ ਨਾ ਕੰਮ ਖਰਾਬ ਹੋਊਗਾ। ਬਾਕੀ ਚਲੋ ਵੀ ਹੈਗਾ ਨਹੀਂ ਬਾਈ ਲੇਟ ਆ ਕੰਮ ਆ ਨਾ।
ਹਾਂ ਬਈ, ਲੇਟ ਆ ਉਤਰਾ,
ਹਾਂ
ਬਹੁਤ ਫਰਕ ਆਪਣੇ ਦਾ ਚ ਨਾਲ।
ਇਹ ਲਾ ਦਵਾਂ ਫਿਰ ਹੁਣ ਲਾ ਦਵਾਂ, ਆ ਲਾ ਤਾ ਲੈ, ਆ ਲਾ ਲਾ ਤਾ ਫਿਰ ਹੁਣ।
ਲਾ ਦੇ ਬਈ, ਲਾ ਦੇ ਬਈ, ਫਿਰ ਅੱਜ ਦੇਖੀ ਜਾਊ।
ਉਹ ਬਾਕੀ ਐ ਮਸ਼ੀਨਾਂ ਦੋ ਨਾਲ ਆ ਨਾ, ਉਹ ਵੀ ਦੇਖਣਾ ਪੈਂਦਾ ਨਾ ਉਹਨਾਂ ਦਾ ਵੀ।
ਹਾਂ ਬਈ,
ਝੰਡੇ ਬਾਈ ਆਪਾਂ ਖਾਲਸੇ ਦੇ ਪਾ ਦੇ ਫਿਰ, ਉਹਨਾਂ ਦਾ ਦੇਖਣਾ ਪੈਂਦਾ ਨਾ, ਮਗਰ ਇਹ ਤਾਂ ਭੱਜ ਲੈਂਦੀ ਆ, ਉਹਦਾ ਨਹੀਂ ਹੈਗਾ ਔਖਾ।
ਹਾਂ ਬਈ,
ਪੰਜਵੇਂ ਗੇਅਰ ਦਾ ਫਾਇਦਾ ਬਹੁਤ ਆ, ਇੰਨਾ ਫਾਇਦਾ ਮੈਂ ਕਹਿੰਦਾ ਵੀ ਦਸ ਇੰਚੀ ਪੁਲੀ ਦੇ ਵਿੱਚ ਤੇਲ ਬਹੁਤ ਘੱਟ ਖਾਂਦਾ ਮਸ਼ੀਨ ਨੇ।
ਹਾਂ ਇਹ ਤਾਂ ਹੈ ਬਈ। ਹੂੰ,
ਪੰਦਰਾਂ ਸੌ ਚੱਕਰਾਂ ਤੇ ਮਸ਼ੀਨ ਜਾਂਦੀ ਨਹੀਂ ਹੈਗੀ, ਪੰਦਰਾਂ ਸੌ ਤੇ ਜਾਂਦੀ ਆ ਤਾਂ ਟਰੈਕਟਰ ਨੂੰ ਵੀ ਲਵੇ ਨਹੀਂ ਲੱਗਣ ਦਿੰਦੀ।
ਸਹੀ ਗੱਲ ਆ ਬਈ।
ਬਾਕੀ ਨਵੀਂ ਆ ਨਵੀਂ ਆ, ਨਜ਼ਾਰਾ ਨਵੀਂ ਦਾ ਹੀ ਆ, ਹੈ ਕਿ ਨਹੀਂ ਵੀਰ ਜੀ?
ਸਹੀ ਗੱਲ ਆ ਬਈ, ਨਜ਼ਾਰਾ ਨਵੀਂ ਦਾ ਹੀ ਆ। ਬਾਕੀ ਉਹ ਵੀ ਬਈ ਆਪਣੀ ਨਵੇਂ ਆਰ ਕੀ ਹੋਈ ਆ ਉਹ ਵੀ ਨੌਕਰੀ।
ਵੀ ਨਵੀਂ ਵਾਰ ਕੇ ਜਾਂਦੀ ਆ।
ਹਾਂ, ਇੰਨਾ ਕਾ ਫਰਕ, ਗੇਰ ਦਾ ਫਰਕ ਆ ਥੋੜਾ ਜਿਹਾ ਪਰ।
ਬਾਕੀ ਇਹਦਾ ਕਹਿੰਦੇ ਉਹ ਕਹਿੰਦੇ ਹੁੰਦੇ ਉਹ ਭੱਜ ਲੈਂਦੀ ਉਹ ਵੀ।
ਹਾਂ
ਇਹ ਪੰਦਰਾਂ ਸੌ ਚੱਕਰ ਦੀ ਹੁੰਦੀ ਆ, ਉਹ ਪੱਚੀ ਸੌ ਦੇ
ਹਾਂ, ਉਹਦਾ ਚੱਲ ਗੇਰ ਦਾ ਕੰਮ, ਇੰਜਣ ਦਾ ਕੰਮ ਕਰਾਇਆ ਕਰਕੇ ਨਹੀਂ ਨੌਕਰੀ ਉਹ ਵੀ ਬਰੋਬਰੀ ਜਾਣੀ ਸੀ ਨਾਲ ਹੀ।
ਹਾਂ ਬਰਾਬਰ ਹੁੰਦੀ ਆ ਉਹ।
ਹਾਂ ਹਾਂ।
ਰਸਤੇ 'ਚ ਨਾ ਹਨਾ ਫਾਰਮ ਤੇ ਰਹਿੰਦੇ ਤੇ ਉੱਥੇ ਤੇ ਚਲੋ ਹੁਣ ਫਾ- ਸਮਾਨ ਅੰਕਲ ਦਾ ਬਹੁਤ ਧੰਨਵਾਦ ਆ ਨਾ ਵੀ ਜਿਹੜਾ ਚੀਨੀ ਚਾਹ ਪੱਤੀ ਆ ਨਾ ਬਈ, ਉਹਨੇ ਦੁੱਧ ਤੇ ਕਮੀ ਨਹੀਂ ਆਉਣ ਦਿੱਤੀ ਜਿੰਨੇ ਦਿਨ ਉੱਥੇ ਰਹੇ ਆ ਨਾ। ਮੈਂ ਐਂ ਕਹਿ ਲਓ ਵੀ ਘਰ ਵਾਂਗੂ ਰਹੇ ਆ, ਬਹੁਤ ਵਧੀਆ ਨਾ ਦਿਨ ਲੰਘੇ। ਜਿਹੜੇ ਅੰਕਲ ਸਾਨੂੰ ਵੀ ਸਾਨੂੰ ਕੰਮ ਲੱਗਿਆ ਕਹਿੰਦਾ ਮੇਰਾ ਦਿਲ ਨਹੀਂ ਕਹਿੰਦਾ ਲੱਗਣਾ ਰਜਿੰਦਰ ਤੁਸੀਂ ਚੱਲੇ, ਮੈਂ ਕਿਹਾ ਨਾਲੇ ਚੱਲਦੇ ਆ ਬਾਈ। ਉਹਦੇ ਕਰਕੇ ਨਾ ਬਿਲਕੁਲ ਪਤਾ ਨਹੀਂ ਲੱਗਿਆ ਵੀ ਦੁੱਧ, ਚੀਨੀ, ਚਾਹ ਵੀ ਇੰਨਾ ਮੈਂ ਕਹਿੰਦਾ ਵੀ ਹੈ ਨਾ ਕੋਈ ਰਿਸ਼ਤੇਦਾਰ ਵੀ ਨਹੀਂ ਕਰਦਾ ਜਿੰਨਾ ਸਾਡਾ ਅੰਕਲ ਹੈ ਨਾ ਆਪਣੇ ਵਾਸਤੇ ਕਰਦਾ। ਬਹੁਤ ਵਧੀਆ ਨੇਚਰ ਆ, ਸੁਭਾਅ ਏ ਮੁੰਡੇ ਦਾ ਵੀ, ਬਾਈ ਦਾ ਵੀ। ਵੀ ਕਈ ਵੀਰ ਆ ਨਾ ਕਹਿੰਦੇ ਹੁੰਦੇ ਆ ਬਾਈ ਯਾਰ ਫਾਰਮ ਵਾਲੇ ਵੀ ਚੰਗੇ ਆ, ਬਹੁਤ ਚੰਗੇ ਆ ਬਾਈ। ਇੰਨਾ ਸਾਥ ਦਿੰਦੇ ਆ ਮੇਰਾ ਨਾ ਵਿਚਾਰੇ, ਪੈਸੇ ਟੁੱਕਰ ਨੂੰ ਵੀ ਕੋਈ ਲੋੜ ਫੋੜ ਆ ਉਹ ਵੀ ਪੂਰੀ ਕਰਦੇ ਆ ਨਾ। ਸਾਰੇ ਏ ਟੂ ਜ਼ੈਡ ਨਾਲ ਖੜੇ ਆ ਕਹਿੰਦਾ ਤੇਰੇ ਜਿੱਦੇ ਜੋਗੇ ਹੈਗੇ ਤੇਰੇ ਨਾਲ ਖੜੇ ਆ, ਵੀ ਤੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੰਦੇ। ਵੀ ਇਹ ਆਪਾਂ ਹੁਣ ਆਹ ਸ਼ਹਿਰ ਆਇਆ ਤਾਂ ਇੱਥੇ ਤੋਂ ਹਨਾ ਮੰਨ ਲਓ ਸਾਰਾ ਸਿਸਟਮ, ਸਬਜ਼ੀ, ਆਲੂ, ਪਿਆਜ਼, ਹੁਣ ਤੁਹਾਨੂੰ ਪਤਾ ਵੀ ਘਰ ਤੇ ਪੰਜਾਹ ਕਿਲੋ ਆਟਾ ਲਿਆਂਦਾ ਤਾਂ ਆਟਾ ਲੱਗ ਗਿਆ, ਹੁਣ ਆਟਾ ਵੀ ਮੁੱਲ ਲੈਣਾ ਪੈਂਦਾ। ਥੈਲੀ ਲੈ ਕੇ ਆਇਆ ਪੱਚੀ ਕਿਲੋ ਦੀ ਸਾਢੇ ਅੱਠ ਸੌ ਦੀ। ਹੁਣ ਤੁਸੀਂ ਲਾ ਲਓ ਹਿਸਾਬ ਵੀ ਕਿਆ ਰੇਟ ਬੈਠਿਆ ਕਿਲੋ ਹਨਾ। ਪੱਚੀ ਕਿਲੋ ਦੀ ਥੈਲੀ ਸਾਢੇ ਅੱਠ ਸੌ ਦੀ ਦਿੱਤੀ ਆ। ਫਿਰ ਉਹਦੇ ਬਾਅਦ ਚੀਨੀ, ਚਾਹ, ਆਲੂ, ਸੜ ਜੋ ਵੀ ਮੰਨ ਲਓ ਸਾਰਾ ਏ ਟੂ ਜ਼ੈਡ ਸਮਾਨ ਹਨਾ। ਹਜੇ ਮਸਾਲੇ ਰਹਿ ਗਏ, ਉਹ ਹੁਣ ਗਾਹਾਂ ਦੇਖਦੇ ਆ ਕਿਤੇ ਲਾਉਂਦੇ ਆ ਝੱਟ ਫੋਰ ਮੈਂ ਨਾ ਮਸਾਲੇ ਭੁੱਲੇ ਆਏ, ਹਲਦੀ, ਮਿਰਚ ਮਸਾਲਾ ਕਹਿ ਗਿਆ।
ਹਲਦੀ, ਲੂਣ, ਮਿਰਚ, ਮਸਾਲਾ, ਹਲਦੀ ਹੁਲਦੀ ਹੈਗਾ ਹੈਗਾ ਜੀ।
ਚੱਲ ਇੱਕ ਤਾਂ ਇਹ ਦੱਸਦੇ ਮੈਂ ਟਾਈਮ ਨਾਲ ਆ ਨਾ, ਐ ਨਹੀਂ ਨਾ ਵੀ ਪਹਿਲਾਂ ਦੱਸ ਦਈਏ। ਚਾਚਾ ਹੁਣ ਪਹਿਲਾਂ ਦੱਸਣਾ ਚੰਗਾ, ਇੱਕ ਦਿਨ ਪਹਿਲਾਂ ਵਾਰਨਿੰਗ ਆਉਣੀ ਚਾਹੀਦੀ ਹੈ ਸਮਾਨ ਦੀ, ਠੀਕ ਆ? ਇੱਕ ਦਿਨ ਪਹਿਲਾਂ ਵਾਰਨਿੰਗ ਆਉਣੀ ਚਾਹੀਦੀ ਵੀ ਭਾਈ ਸਮਾਨ ਮੁੱਕਣੇ ਵਾਲਾ ਆ। ਇਹਦਾ ਬਾਲਟੀ ਮੁੱਦੀ ਮਾਰ ਕੇ ਕਹਿ ਦਿੰਦਾ ਵੀ ਆਹ ਸਮਾਨ ਨੀ।
ਦਾਲਾਂ ਲਿਆ ਦਿਓ, ਬਾਕੀ ਦਾਲਾਂ
ਦਾਲਾਂ ਲੈ ਲੈ ਦਿੰਦੇ ਆ ਤੈਨੂੰ ਦਾਲਾਂ ਵੀ।
ਮਿਲਦੀ ਨਹੀਂ ਉਰੇ ਦਾਲ।
ਬਾਕੀ ਉਹਨੂੰ ਰਾਜੂ ਦੱਬੀ ਆਉਂਦਾ ਬਾਈ ਬੰਦਾ ਇੱਕ ਆਪਾਂ ਨੇ ਹਨਾ ਗਗਨ ਦਾ ਮੁੰਡਾ, ਉਹ ਸਾਈਡ ਤੇ ਬੈਠਾ, ਇਹ ਰੱਖ- ਇੱਧਰ ਦੇ ਰੱਖਿਆ ਲੋਕਲ ਤੇ ਹੀ। ਬਚਿੱਤਰ ਦਾ ਜਿਹੜਾ ਹਨਾ ਵੀ ਜਿੱਦਣ ਬਾਈ ਉਰੇ ਤੇ ਗਿਆ ਹਨਾ ਆਪਣੇ ਕਹਿੰਦਾ ਮੇਰੀ ਘਰ ਵਾਲੀ ਬਾਈ ਖਾਸੀ ਬਿਮਾਰ ਆ। ਮੈਂ ਕਿਹਾ ਚੱਲ ਜਾਇਆ ਯਾਰ ਹਨਾ, ਹਜੇ ਕਿਹੜਾ ਕੰਮ ਚੱਲਿਆ, ਵੀ ਚੱਲ ਮਿਲਿਆ ਤੂੰ ਹਨਾ, ਚਲੋ ਬੰਦੇ ਦੀ ਕੋਈ ਉਹੀ ਹੁੰਦੀ ਆ। ਕਹਿੰਦਾ ਮੈਂ ਆ ਜਾਣਾ ਬਾਈ ਦੋ ਤਿੰਨ ਦਿਨ ਨੂੰ। ਮੈਂ ਕਿਹਾ ਚੱਲ ਕੋਈ ਨਹੀਂ। ਪਤਾ ਨਹੀਂ ਕੀ ਚੱਕਰ ਆ ਕੀ ਨਹੀਂ, ਹੁਣ ਮੇਰਾ ਫੋਨ ਵੀ ਨਹੀਂ ਪਤੰਦਰ ਚੱਕਦਾ। ਘਰ ਕੱਲ ਗੱਲ ਹੋਈ ਤੇ ਬਾਪੂ ਕਾ, ਉਹ ਕਹਿੰਦਾ ਵੀ ਸਾਡੇ ਕੋਲ ਤਾਂ ਦੂਏ ਦਿਨ ਮੁੜ ਗਿਆ। ਹੁਣ ਨਾ ਤਾਂ ਆਪ ਫੋਨ ਚੱਕਦਾ ਨਾ ਕਿਸੇ ਹੋਰ ਦਾ ਚੱਕਦਾ। ਦੱਸੇ ਹਨਾ ਵੀ ਬੰਦਾ ਨਹੀਂ, ਚਲੋ ਐਂ ਤਾਂ ਉਹਦਾ ਤਵਾਲ ਆ ਵੀ ਪੱਕਾ ਹਨਾ ਵੀ ਆਊਗਾ, ਚਾਹੇ ਲੇਟ ਫੇਟ ਆ ਜਾਵੇ। ਪਰ ਇੱਕ ਗੱਲ ਆ ਨਾ, ਮੈਨੂੰ ਇਹ ਗੱਲ ਦਾ ਵੀ ਤਰ੍ਹਾਂ ਤੇਰੇ ਨਾਲ ਗੁੱਸਾ ਜੇ ਤੇ ਵੀਡੀਓ ਦੇਖਦਾ ਵੀ ਥੋੜਾ ਜਿਹਾ ਫੋਨ ਚੱਕਿਆ ਨਾ ਮਾੜਾ ਜਿਹਾ, ਐਂ ਕਹਿੰਦਾ ਬਾਈ ਮੈਂ ਦੋ ਚਾਰ ਦਿਨ ਨੂੰ ਆਉਂਗਾ, ਵੀ ਮੇਰਾ ਥੋੜਾ ਜਿਹਾ ਸਿਸਟਮ ਅਲਝ ਗਿਆ ਹਨਾ। ਚਲੋ ਬਾਈ ਮਾੜੇ ਟਾਈਮ ਦਾ ਪਤਾ ਨਹੀਂ ਨਾ ਕਿਹਦੇ ਤੇ ਆ ਜਾਣਾ, ਵੀ ਬੰਦੇ ਦੇ ਨਾਲ ਵੀ ਖੜਨਾ ਚਾਹੀਦਾ। ਆਪਾਂ ਉਹਨੂੰ ਐਨ ਵਧੀਆ ਕਹਿ ਵੀ ਜਾ ਤੂੰ ਇਲਾਜ ਕਰਾ, ਪਰ ਫੋਨ ਚੱਕ ਲਾ ਪਤੰਦਰਾ। ਇਹਦਾ ਤੈਨੂੰ ਪਤਾ ਹੀ ਆ ਨਾ ਘਾਟੇ ਵਾਧੇ ਜ਼ਿੰਦਗੀ ਚੱਲਦੇ ਰਹਿੰਦੇ ਆ, ਪਰ ਫੋਨ ਚੱਕ ਲੈ ਮੇਰਾ ਵੀਰ, ਆਪਾਂ ਨਾ ਕੋਈ ਰਾਹ ਪਾ ਮੈਨੂੰ ਵੀ, ਮੈਂ ਵੀ ਕਹਾਂ ਇਹਨਾਂ ਤਾਂ ਇੰਨਾ ਸ਼ੁਕਰ ਕਰ ਵੀ ਸਾਨੂੰ ਗਗਨ ਆ ਵਿਚਾਰਾ ਲੋਕਲ ਦਾ ਹੀ ਦਾ ਮਿਲ ਗਿਆ, ਨੇ ਨਾ ਮਿਲਦਾ ਬਾਈ ਫਿਰ ਔਖਾ ਹੋ ਜਾਂਦਾ ਕੰਮ ਨਾ। ਬਾਕੀ ਦੱਸੀ ਤੂੰ ਜ਼ਰੂਰ ਹੈ ਨਾ ਵੀ ਫੋਨ ਕਾਹਦੇ ਨਹੀਂ ਚੱਕਦਾ, ਕਿਆ ਕਿਸੇ ਦੀ ਗੱਲ ਅੜੀ ਆ, ਪੈਸੇ ਟੁੱਕਰ ਦੀ ਲੋੜ ਆ ਉਹ ਵੀ ਦੱਸੀ। ਚਲੋ ਬਾਕੀ ਵੱਧਦੇ ਆ ਹੁਣ ਅੱਗੇ ਨੂੰ ਹੋਰ, ਇਹ ਤੇ ਬਾਅਦ ਫਿਰ ਰੁਕਾਂਗੇ ਕਿਤੇ ਹਨਾ, ਰੋਟੀ ਪਾਣੀ ਬਣਾਵਾਂਗੇ। ਚਲੋ ਠੀਕ ਹੈ ਜੀ, ਬਾਕੀ ਆਹ ਖੰਡੇ ਵਾਲੇ ਬਾਪੂ ਦੀ ਕਿਰਪਾ ਹੈ, ਮਹਾਰਾਜ ਇੱਕੜੇ ਚੜ੍ਹਦੀ ਕਲਾ ਰੱਖੇ ਸਾਰੇ ਮੇਰੇ ਕਮੈਨ ਵਾਲੇ ਭਰਾਵਾਂ ਨੂੰ ਹਨਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।